Hoshiarpur ਦੇ ਵਿੱਚ ਉਸ ਵਕਤ ਮਾਹੌਲ ਗਰਮਾ ਗਿਆ ਹੈ ਜਦੋਂ ਇੱਕ ਪ੍ਰਵਾਸੀਆਂ ਦੇ ਨਾਲ ਭਰੀ ਹੋਈ ਬੱਸ ਨੂੰ ਪਿੰਡ ਪੁਰਹੀਰਾਂ ਦੇ ਲੋਕਾਂ ਦੇ ਵੱਲੋਂ ਘੇਰ ਲਿਆ ਗਿਆ ਤੇ ਥਾਣਾ ਪੁਰਹੀਰਾਂ ਪੁਲਿਸ ਨੂੰ ਮੌਕੇ ਤੇ ਬੁਲਾਇਆ ਗਿਆ। ਜਦੋਂ ਪਿੰਡ ਵਾਸੀਆਂ ਨੇ ਬੱਸ ਦੇ ਡਰਾਈਵਰ ਤੋਂ ਕਾਗਜ਼ਾਂ ਦੀ ਮੰਗ ਕੀਤੀ ਤਾਂ ਬੱਸ ਦਾ ਡਰਾਈਵਰ ਕੋਈ ਵੀ ਕਾਗਜ਼ਾਤ ਪੇਸ਼ ਨਹੀਂ ਕਰ ਸਕਿਆ ਤੇ ਨਾ ਹੀ ਆਪਣਾ ਲਾਇਸੈਂਸ ਦਿਖਾ ਸਕਿਆ। ਡਰਾਈਵਰ ਦਾ ਕਹਿਣਾ ਹੈ ਕਿ ਇਹ ਟੂਰਿਸਟ ਬੱਸ ਹੈ ਤੇ ਰੋਜ਼ਾਨਾ ਉਹ ਹੁਸ਼ਿਆਰਪੁਰ ਤੋਂ ਹੋਰ ਸ਼ਹਿਰਾਂ ਸਮੇਤ ਪ੍ਰਵਾਸੀਆਂ ਨੂੰ ਉਤਾਰ ਕੇ ਜਾਂਦਾ ਹੈ। ਕਿਸਾਨ ਲੀਡਰ ਮਨਜੀਤ ਸਿੰਘ ਰਾਏ ਵੀ ਮੌਕੇ ਤੇ ਪਹੁੰਚੇ। ਉਹਨਾਂ ਨੇ ਕਿਹਾ ਹੈ ਕਿ ਇੱਕ ਪਾਸੇ ਤਾਂ ਪੁਲਿਸ ਪੰਜਾਬੀਆਂ ਦੇ ਕੈਮਰਿਆਂ ਰਾਹੀਂ ਚਲਾਨ ਕੱਟਦੀ ਹੈ, ਪਰੰਤੂ ਬਾਹਰਲੇ ਸੂਬਿਆਂ ਤੋਂ ਆਉਣ ਵਾਲੇ ਲੋਕਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ।
ਕੀ ਉਹਨਾਂ ਦਾ ਡਾਟਾ ਕੋਈ ਹੈ ਤੇਰੇ ਕੋਲ?
नहीं, कोई डाटा नहीं है।
ਤੇ ਬੱਸ ਕਿਹੜੀ ਹੈ, ਪਰਮਿਟ ਇਹਦਾ ਵਗੈਰਾ?
परमिट वगैरह सब है, पर <clears throat> online है।
ਤੇਰੇ ਵੱਲੋਂ ਕਿਹਾ ਗਿਆ ਕਿ ਟੂਰਿਸਟ ਬੱਸ ਆ, ਪਰ ਇਹ ਤਾਂ ਪੱਕਾ ਉੱਪਰ ਲਿਖਿਆ ਹੋਇਆ ਹੁਸ਼ਿਆਰਪੁਰ। ਤੇ ਰੋਜ਼ ਬੱਸ ਆਉਂਦੀ ਹੈ?
ये लिखो। हाँ, रोज आती है।
ਟਾਈਮਿੰਗ ਇਹਦੀ ਕੀ ਹੈ?
टाइमिंग कोई नहीं है, जाने की टाइमिंग है, आने की कोई नहीं है।
ਫਿਰ ਬੱਸ ਸਟੈਂਡ ਕਿਉਂ ਨਹੀਂ ਰੋਕਦੇ? ਬੱਸਾਂ ਇਦਾਂ ਹੀ ਬਾਈਪਾਸਾਂ ਤੇ ਕਿਉਂ ਰੋਕੀਆਂ ਜਾਂਦੀਆਂ ਖੇਤਾਂ ਦੇ ਵਿੱਚ?
इधर ही नहाते धोते हैं ना, कमरा वमरा बनवा रखा, कमरा ले रखा।
ਯਾਰ, ਉਹ ਤਾਂ ਤੂੰ ਆਪਣੇ ਲਈ ਰੱਖਿਆ ਹੋਇਆ ਕਮਰਾ, ਬਾਕੀਆਂ ਲਈ ਤੁਹਾਨੂੰ ਲਿਆ ਸਾਰਿਆਂ ਲਈ। ਉਹਨਾਂ ਨੂੰ ਬੱਸ ਸਟੈਂਡ ਕਿਉਂ ਨਹੀਂ ਉਤਾਰਦਾ, ਇਹ ਦੱਸ।
बस स्टैंड जाती है ना टूरिस्ट गाड़ी।
ਹਾਂ, ਇਹ ਟੂਰਿਸਟ ਬੱਸ ਆ, ਪਰ ਇਹਦੇ ਉੱਤੇ ਤੂੰ ਕਹਿ ਰਿਹਾ ਕਿ ਬਾਹਰ ਰੋਜ਼ ਪੱਕਾ ਗੇੜਾ ਲੱਗ ਰਿਹਾ ਹੁਸ਼ਿਆਰਪੁਰ ਦਾ ਤੇ ਪਰਮਿਟ ਦੇ ਉੱਤੇ ਕਿੱਥੇ ਦਾ ਪਰਮਿਟ ਪਾਇਆ ਹੈ?
हाँ, आती है रोज। क्या चीज़?
परमिट कहाँ का है?
परमिट ऑल इंडिया है।
ऑल इंडिया परमिट है।
टैक्स भी है, सब चीज़ है।
जहाँ पे कितने लोगों को उतारा है?
यहाँ पे 10 लोग उतरे होंगे, 8 से 10 तक।
कहाँ गए वो, उनका नाम पता कुछ मालूम है आपको?
कुछ तो गए हैं जालंधर और कुछ गए लुधियाना और कुछ यहीं आसपास गए होंगे, पता नहीं है।
उसका डाटा तुम्हारे पास कुछ नहीं है?
नहीं।
कहाँ से उठाए थे, कहाँ उतारे, इसका डाटा कुछ नहीं रखते आप?
नहीं, जहाँ से लाए हैं वहाँ से का पता है, यहाँ का पता नहीं, यहाँ कहाँ जाते हैं।
अभी जो तुम्हें पता है प्रवासियों का जो चल रहा है, आपका कुछ नहीं फर्ज बनता कि उनका डाटा वगैरह कुछ तो लें, कोई आधार कार्ड की कॉपी या फिर उनका नाम पता एक डायरी पे?
जी। अब लेंगे जो चलेंगे तो पता नहीं था।
तो टिकट कैसे काटते हो इसकी, ऑनलाइन है?
हाँ, टिकट उस पर कटता।
ਦੇਖੋ, ਮੈਨੂੰ ਹੁਣੇ ਥੋੜੀ ਦੇਰ ਪਹਿਲਾਂ ਫੋਨ ਗਿਆ ਇੱਥੋਂ ਸਾਡੇ ਨੌਜਵਾਨਾਂ ਦਾ, ਪੁਰਹੀਰਾਂ ਦਾ, ਮੇਰੀ ਵੀ ਰਿਹਾਇਸ਼ ਪੁਰਹੀਰਾਂ। ਸੋ ਅੱਜ ਮੈਂ ਖੇਤਾਂ 'ਚ ਟਰੈਕਟਰ ਤੇ ਆਪਣਾ ਕੰਮ ਕਰ ਰਿਹਾ ਸੀਗਾ ਤਾਂ ਮੈਨੂੰ ਫੋਨ ਗਿਆ ਵੀ ਇੱਥੇ ਇੱਕ ਬੱਸ ਜਿਹੜੀ ਉਤਰੀ ਆ ਆ ਕੇ ਪ੍ਰਵਾਸੀਆਂ ਦੀ, ਯੂਪੀ ਤੋਂ ਜਿਹੜੇ ਆਈ ਆ ਭਰ ਕੇ ਬੱਸ, ਤੇ ਉਹ ਇੱਥੇ ਬੰਦੇ ਆ ਕੇ ਉਤਾਰੇ ਗਏ। ਤੇ ਜਦੋਂ ਨੌਜਵਾਨਾਂ ਨੇ ਆ ਕੇ ਉਹਨੂੰ ਪੁੱਛਿਆ ਵੀ ਭਾਈ ਉਹ ਜਿਹੜੇ ਬੰਦੇ ਆਏ ਉਹਨਾਂ ਦਾ ਕੋਈ ਪ੍ਰੂਫ ਹੈਗਾ ਵੀ ਕਿੱਥੋਂ ਚੜੇ ਆ ਤਾਂ ਕਿੱਥੇ ਉਤਰੇ ਆ, ਜਾਂ ਉਹਨਾਂ ਦਾ ਕੋਈ ਆਧਾਰ ਕਾਰਡ? ਤੇ ਬੱਸ ਵਾਲੇ ਕੋਲ ਕੋਈ ਉਹਨਾਂ ਦਾ ਪ੍ਰੂਫ ਨਹੀਂ ਸੀ, ਉਹ ਕਹਿੰਦਾ ਮੇਰੇ ਕੋਲ ਕੋਈ ਪ੍ਰੂਫ ਨਹੀਂ। ਦੂਜੀ ਗੱਲ, ਜਦੋਂ ਬੱਸ ਵਾਲੇ ਨੂੰ ਪੁੱਛਿਆ ਵੀ ਭਾਈ ਇਹਦੇ ਡਾਕੂਮੈਂਟਸ ਪੇਪਰ ਦਿਖਾ, ਉਹ ਬੱਸ ਦਾ ਕੋਈ ਪੇਪਰ ਵੀ ਨਹੀਂ ਸੀ। ਫਿਰ ਜਦ ਨੂੰ ਮੈਂ ਵੀ ਆ ਗਿਆ ਤੇ ਪੁਲਿਸ ਮੁਲਾਜ਼ਮ ਵੀ ਆਏ ਨੇ, ਪੁਲਿਸ ਮੁਲਾਜ਼ਮਾਂ ਨੇ ਆ ਕੇ ਸਾਰਾ ਰਿਕਾਰਡ ਖੰਗਾਲਿਆ ਉਹਦਾ, ਨਾ ਤੇ ਉਹਦੇ ਕੋਲ ਪਰਮਿਟ ਹੈ ਔਰ ਨਾ ਉਹਦੇ ਕੋਲ ਆਰਸੀ ਹੈ ਔਰ ਲਾਇਸੈਂਸ ਵੀ ਸਾਨੂੰ ਤਾਂ ਇੰਜ ਜਾਪਦਾ ਜਿਵੇਂ ਡੁਪਲੀਕੇਟ ਆ, ਹੁਣ ਚੈੱਕ ਕਰਨਗੇ ਪੁਲਿਸ ਵਾਲੇ ਜਾ ਕੇ। ਸੋ ਉਹ ਕੋਈ ਸਬੂਤ ਨਹੀਂ ਪੇਸ਼ ਕਰ ਸਕੇ ਤੇ ਉਹ ਥਾਣਾ ਪੁਰਹੀਰਾਂ ਹੁਣ ਬੱਸ ਭੇਜੀ ਹੈ। ਸੋ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਇਹ ਕੀ ਜਿਹੜੀਆਂ ਯੂਪੀ ਤੋਂ ਬੱਸਾਂ ਚੱਲਦੀਆਂ ਨੇ ਭਰ ਕੇ Punjab ਨੂੰ, ਇਹ ਬਿਨਾਂ ਪੇਪਰਾਂ ਤੋਂ ਹੀ ਚੱਲਣਗੀਆਂ Punjab ਦੇ ਵਿੱਚ? Punjab ਵਾਲੇ ਲੋਕਾਂ ਦੇ ਤੁਸੀਂ ਕੈਮਰਿਆਂ ਰਾਹੀਂ ਚਲਾਨ ਕੱਟ ਰਹੇ ਹੋ ਕਾਰਾਂ ਦੇ, ਮੋਟਰਸਾਈਕਲਾਂ ਦੇ, ਤੇ ਫੇਰ ਜਿਹੜੀਆਂ ਇਹ ਅਦਰ ਸਟੇਟ ਤੋਂ ਆਉਂਦੀਆਂ ਨੇ ਉਹਦਾ ਕੋਈ ਚਲਾਨ ਨਹੀਂ।